ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਆ ਵੱਖ-ਵੱਖ ਏਰੀਏ ਤੋਂ ਕਿ ਨਵਤੇਜ ਜੀ, ਕਣਕਾਂ ਤਕਰੀਬਨ ਨਿਸਾਰੇ 'ਚ ਆ ਗਈਆਂ, ਨਿਸਰ ਰਹੀਆਂ ਜਾਂ ਨਿਸਰ ਚੁੱਕੀਆਂ, ਇਹਨਾਂ ਤੇ ਆਪਾਂ ਕੋਈ ਫੰਗੀਸਾਈਡ ਕਰੀਏ, ਕੋਈ PGR ਕਰੀਏ, ਕੋਈ ਨਿਊਟ੍ਰੀਸ਼ਨ ਦਈਏ, ਕੋਈ ਤੇਲੇ ਦੀ ਸਪਰੇਅ ਕਰੀਏ। ਸੋ ਕਿਸਾਨ ਭਰਾਓ, ਮੈਂ ਆਪਣੇ ਖੇਤ ਦੇ ਵਿੱਚ ਹੀ ਖਲੋਤਾ ਹਾਂ। ਅਸੀਂ ਤੇ ਇਹਨੂੰ ਇੱਕ ਨਿਸਾਰੇ ਤੋਂ ਪਹਿਲਾਂ, ਲਗਭਗ ਅੱਜ ਤੋਂ 20 ਦਿਨ ਪਹਿਲਾਂ ਇੱਕ ਸਪਰੇਅ ਪ੍ਰੀਵੈਂਟਿਵ ਕਰ ਲਈ ਸੀ। ਨਾ ਇਹਦੇ ਵਿੱਚ ਇਸ ਵੇਲੇ ਜੈਲੋ ਰੈਸਟ ਹੈ, ਨਾ ਹੀ ਕੋਈ ਤੇਲਾ ਚੇਪਾ ਹੈ ਤੇ ਨਿਊਟ੍ਰੀਸ਼ਨ ਵੀ ਉਦੋਂ ਦੇ ਦਿੱਤੀ ਸੀ। ਮੈਂ ਦੇਖ ਰਿਹਾ ਸੀ 22-22 ਤੋਂ ਲੈ ਕੇ 26-26, 27-27 ਘੁੰਡੀਆਂ ਦੇ ਸਿੱਟੇ ਨਿਕਲ ਆਏ ਆ ਤੇ ਹਾਈਟ ਵੀ ਠੀਕ ਠਾਕ ਕਣਕ ਦੀ, ਕੋਈ ਲਗਭਗ ਮੈਨੂੰ ਲੱਗਦਾ ਵੀ 3.25, 3.5 ਫੁੱਟ ਦੀ ਹੈਗੀ ਆ। ਸੋ ਕਿਸਾਨ ਦੋਸਤੋ, ਆਪਣੇ ਖੇਤਾਂ ਦੇ ਵਿੱਚ ਜਾ ਕੇ ਨਿਰੀਖਣ ਕਰੋ। ਜੇ ਤੁਹਾਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਚੇਪਾ ਹੈਗਾ, ਦੋ, ਚਾਰ, ਪੰਜ, ਸੱਤ ਜਗ੍ਹਾ ਬੰਨੇ ਬੰਨੇ ਆ, ਰੁੱਖਾਂ ਥੱਲੇ ਆ, ਟਿੱਬੀਆਂ 'ਚ ਆ, ਜੇ ਉਹਦੇ ਨਾਲੋਂ ਜ਼ਿਆਦਾ ਤੁਹਾਨੂੰ ਲੱਗਦਾ ਵੀ ਵਿੱਚ ਵਿੱਚ ਵੀ ਜੇਹੜੀ ਕਿਆਰੇ ਵਾਲੀ ਵੱਟ ਹੁੰਦੀ ਆ, ਉਹਦੇ ਉੱਤੇ ਤੁਰ ਕੇ ਜਾ ਕੇ ਵਿੱਚ ਵੀ ਵੇਖ ਲਿਓ ਵੀ ਵਿੱਚ ਵੀ ਆ ਗਿਆ ਵਾ, ਤਾਂ ਫਿਰ ਤਾਂ ਤੁਸੀਂ ਤੇਲੇ ਦੀ ਸਪਰੇਅ ਵੀ ਕਰ ਸਕਦੇ ਜੇ। ਨਹੀਂ ਤੇ ਮੈਂ ਇਹੀ ਕਹਾਂਗਾ ਵੀ ਆਪਾਂ ਕੋਸ਼ਿਸ਼ ਕਰੀਏ ਵੀ ਜ਼ਹਿਰਾਂ ਦਾ ਯੂਜ਼ ਥੋੜ੍ਹਾ ਜਿਹਾ ਘਟਾਈਏ। ਪ੍ਰੋਪੀਕੋਨਾਜ਼ੋਲ ਯੈਲੋ ਰੈਸਟ ਲਈ ਯੂਨੀਵਰਸਿਟੀ ਦੀ ਬੁੱਕਸ ਤੇ ਰਿਕਮੈਂਡ ਹੈ, ਪਰ ਪ੍ਰੋਪੀਕੋਨਾਜ਼ੋਲ ਨੂੰ ਯੂਨੀਵਰਸਿਟੀ ਨੇ ਬਾਸਮਤੀ ਤੇ ਰੈਜ਼ੀਡਿਊਅਲ ਇਫੈਕਟ ਕਰਕੇ ਬੈਨ ਕੀਤਾ ਸੀ ਕਿ ਇਹਦਾ ਰੈਜ਼ੀਡਿਊਅਲ ਇਫੈਕਟ ਆਉਂਦਾ, ਬਾਸਮਤੀ ਬਾਹਰ ਜਾਣੀ ਆ। ਜਿਹੜੇ ਬਾਹਰ ਲੋਕ ਪੈਦਾ ਹੋਏ ਆ, ਉਹ ਸਾਡੇ ਪੰਜਾਬੀਆਂ ਨਾਲੋਂ ਜਾਂ ਭਾਰਤੀ ਲੋਕਾਂ ਨਾਲੋਂ ਵੱਖਰੇ ਨਹੀਂ ਹੈ। ਜੋ ਪਰਮੇਸ਼ਰ ਨੇ ਪੈਦਾ ਕੀਤਾ, ਸਾਰਿਆਂ ਨੂੰ ਇੱਕੋ ਜਿਹਾ ਕੀਤਾ। ਜੇ ਆਪਾਂ ਉਹਨਾਂ ਨੂੰ ਕੋਈ ਰੈਜ਼ੀਡਿਊਅਲ ਇਫੈਕਟ ਵਾਲੀ ਜ਼ਹਿਰ ਨਹੀਂ ਖਵਾਉਣੀ ਤੇ ਆਪਾਂ ਚਾਹੁੰਦੇ ਆਪਣੇ ਲੋਕਾਂ ਨੂੰ ਵੀ ਨਾ ਖਵਾਈਏ। ਕਣਕ ਤੇ ਆਪਣੇ ਭੜੋਲਿਆਂ 'ਚ ਵੀ, ਆਪਣੇ ਡਰੰਮਾਂ 'ਚ ਵੀ ਇਹੋ ਹੀ ਪੈਣੀ ਹੈ। ਮੈਂ ਕਹੂੰਗਾ ਪ੍ਰੋਪੀਕੋਨਾਜ਼ੋਲ ਨਾ ਵੀ ਪਾਓਗੇ ਤੇ ਟੈਬੂਕੋਨਾਜ਼ੋਲ ਬਹੁਤ ਸਾਰੀਆਂ ਕੰਪਨੀਆਂ ਦਾ ਤੁਹਾਨੂੰ 1000 ਕੁ ਰੁਪਈਏ ਦੀ ਰੇਂਜ ਦੇ ਵਿੱਚ ਮਿਲਣਾ ਮਾਰਕੀਟ ਦੇ ਵਿੱਚ ਸ਼ੁਰੂ ਹੋ ਗਿਆ। ਸੋ 200 ml ਟੈਬੂਕੋਨਾਜ਼ੋਲ ਲੈ ਲਿਓ 25% ਵਾਲਾ, ਜਾਂ 200 ਗ੍ਰਾਮ ਲੈ ਲਿਓ WDG ਵਾਲਾ, ਜਾਂ 200 ml ਲੈ ਲਿਓ SC formulation ਵਾਲਾ। ਟੈਬੂਕੋਨਾਜ਼ੋਲ ਤਿੰਨੇ ਹੀ ਫਾਰਮੂਲੇਸ਼ਨਾਂ ਤੁਹਾਨੂੰ ਮਾਰਕੀਟ ਚੋਂ ਮਿਲ ਜਾਣਗੀਆਂ, EC, SC ਤੇ WG, 25%, 25% ਤੇ 39 ਪੁਆਇੰਟ ਕੁਝ ਪਰਸੈਂਟ ਹੈ। 200 ml ਉਹ ਲੈ ਲਿਓ ਕਿਸਾਨ ਦੋਸਤੋ। ਨਾਲ ਜਿਹੜੀ ਐਸ ਸਟੇਜ ਦੀ ਕਣਕ ਆ, ਜਿਹੜੀ ਸਿੱਟਾ ਬਾਹਰ ਕੱਢ ਚੁੱਕੀ ਆ, ਜੇ ਆਪਾਂ ਐਸ ਸਟੇਜ ਤੇ ਕੋਈ ਅਮੀਨੋ ਐਸਿਡ ਬੇਸ ਪ੍ਰੋਡਕਟ ਪਾਉਣੇ ਆ, ਸੀਵੇਟ ਬੇਸ ਪ੍ਰੋਡਕਟ ਪਾਉਣੇ ਆ, ਉਹ وی ایس ویلے ملکنگ ਸਟੇਜ نوں امپروو کرن دے وچ سہائتا کردا۔ تسیں دیکھو، میری کنک دے جھنڈے پتے چنگے بھلے، چنگے بھلے پورے موٹے تازے، کیمرہ مین صاحب ویکھیو، پورے موٹے تازے ودھیا نظر آ رہے آ۔ ایہدا کارن آ وی میں تے اک سپرے پہلاں کر چکا۔ اوہدے وچ میں 50 کو گرام تھائیامتھوکسم 25% WG والا پایا سی، ٹھیک ہے جی۔ سو تسیں ٹیبوکونازول تے PGR، جیہدے وچ seaweed base, amino acid base, market چوں بہت بہت ودھیا پروڈکٹ تہانوں الگ الگ کمپنیاں توں، الگ الگ ڈسٹری بیوٹراں توں، سرکار دوارا مانتا پراپت جیہڑے آ مل سکدے آ۔ تسیں اوہ لے کے اپنے کھیتاں دے وچ پا سکدے جے۔ جے تہانوں لگدا وی چار پنج جگہ توں زیادہ جگہ تے چیپا نظر آ رہیا ہے، اوتھے تسیں 50 گرام توں 70 گرام اکٹارا دانےدار، تھائیامتھوکسم 30 پوائنٹ کجھ پرسنٹ FS formulation چ وی آؤندا، اوہ وی فارمر دی ٹرینڈ دے وچ بڑا سستا پروڈکٹ بن گیا، 50 توں 70 ml اوہ وی پا سکدے جے۔ ایہہ سارا ہی تہاڈا خرچہ 70 توں 90 کو روپئیے دا تیلے دی دوائی دا۔ پا لو گے تے کوئی وڈی گل نہیں، جے ہیگا تے پایو، نہیں ہیگا تے نہ پایو۔ جے تسیں مہنگے پروڈکٹ ول جانا ہے، ٹیبوکونازول تے ایزوکسیسٹروبن دے کمبینیشن مارکیٹ دے وچ تہانوں 1300 روپئیے توں شروع ہو جاندے آ۔ بائی نیم کسٹوڈیا تہانوں 2350، 2400 روپئیے دی تہاڈے کول آ سکدی آ۔ اوہ وی تسیں 200 ml پر کھیت دی پا سکدے جے۔ اوہ سنجینٹا دے پروڈکٹ آؤندے، امپیکٹ ایکسٹرا، بائر دا نیٹیوو آؤندا ہے، تسیں اوہ وی نیٹیوو 100 گرام، امپیکٹ ایکسٹرا 200 ml کلے دا پا ਸਕਦੇ جے، جے تسیں مہنگے پروڈکٹاں ول جانا۔ باسف دی پریکسر آؤندی آ، اوہ وی کاسٹلی پیندی آ۔ پر کسان دوستو، مہنگے پروڈکٹ تسیں اودوں ورتیو جدوں لگے کہ بڑی وڈی ماترا دے وچ ساڈے کھیتاں دے وچ یلو رسٹ دا اٹیک آ گیا۔ ہالے تک کتے پنجاب دے وچوں، ہریانے، یوپی، راجستھان دے وچوں مینوں کوئی وی یلو رسٹ دی فوٹو نہیں آئی۔ اپنے کھیتاں دا نریکھن کرو، لوڑ ہے تے سپرے کرو۔ تہانوں لگدا ہے وی ساڈے کھیت دے وچ سپرے ساڈا فائدہ کردی ہے تے کریو۔ تہانوں لگدا ہے وی ساڈی کنک تے پچھلے سال آپاں کجھ وی نہیں سی کیتا، پورا جھاڑ سی، تے سپرے نہ کریو۔ اینیاں بینتیاں پروان کریو۔ لاسٹ تے اک چھوٹی جیہی بینتی ہے، ہتھ جوڑ کے نمرن۔ کسان ਦੋਸਤੋ, ਕਿਸਾਨੀ ਮੋਰਚਾ ਦੁਬਾਰਾ ਤੋਂ ਆਪਣੀ ਹੱਕੀ ਮੰਗਾਂ ਲੈ ਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਹੈ। ਜਿੰਨੀ ਸਮਰੱਥਾ ਪਰਮੇਸ਼ਰ ਨੇ ਪੈਸੇ ਨਾਲ ਕਿਸੇ ਨੂੰ ਦਿੱਤੀ ਆ, ਸਰੀਰਕ ਅਵਸਥਾ ਨਾਲ ਦਿੱਤੀ ਆ, ਟਰੈਕਟਰ ਟਰਾਲੀ ਨਾਲ ਦਿੱਤੀ ਆ, ਹਰੇਕ ਤਰੀਕੇ ਨਾਲ ਆਪਣਾ ਬਣਦਾ ਯੋਗਦਾਨ ਪਾ ਕੇ ਆਪਣੀ ਹੱਕੀ ਮੰਗਾਂ ਦੀ ਪ੍ਰਾਪਤੀ ਵਾਸਤੇ ਕਿਸਾਨ ਭਰਾਵਾਂ ਦੀ ਮਦਦ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।